सुल्तानपुर लोधी में एक के बाद एक व्यापारी से रंगदारी मांगी जा रही थी और पुलिस की ओर से एसएसपी एस गुप्ता के नेतृत्व में रंगदारी मांगने वाले गैंगस्टर लखबीर सिंह लंडा ग्रुप का एक सदस्य गिरफ्तार करने का दावा किया गया है प्रेस कॉन्फ्रेंस को संबोधित करते हुए एसपी पी सरबजीत राय ने बताया है की सतारह अप्रैल दो को सुल्तानपुर लोधी की एक अकादमी के मालिक को वर्चुअल व्हाट्सएप नंबर से दो तो करोड़ की रंगदारी मांगी गई थी जिसके बाद दो अज्ञात मोटरसाइकिल सवार की ओर से हवाई फायरिंग की गई थी इसके तुरंत बाद पुलिस ने मामला दर्ज किया और इस मामले पर कार्रवाई करते हुए पुलिस ने गैंगस्टर लखबीर सिंह लंडा ग्रुप का एक सदस्य आकाशदीप सिंह और अर्श पुत्र जसपाल सिंह नवासी गांव झल बिबड़ी थाना सदर जिला कपूरथला को गिरफ्तार किया गया है जिसने इस सभी घटना का खुलासा किया उन्होंने कहा है कि बाकी तीन शादी भी जिला तरन के साथ संबंधित हैं, जिनको जल्द ही गिरफ्तार कर लिया जाएगा उन्होंने ये भी कहा है कि आकाशदीप सिंह कोई भी असला उनसे बरामद नहीं हुआ सुल्तानपुर ਤੇ ਉਸ ਬਾਅਦ 19 ਨੂੰ ਉਹਨਾਂ ਨੇ ਡਰੋਂ ਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਰ ਕੀਤੇ ਸੀ ਜਿਹਦੇ ਸਬੰਧ ਵਿੱਚ ਅਸੀਂ ਕੇਸ ਦਰਜ ਕੀਤਾ ਸੀ ਸਰਦਾਰਪੁਰ ਦੇ ਪਰ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਅਸੀਂ ਜਾਂਚਿਆ ਸਾਰੇ ਚੀਜ਼ ਉਹਦੇ ਵਿੱਚ ਇੱਕ ਬੰਦਾ ਅਸੀਂ ਕਲ ਅਰੈਸਟ ਕੀਤਾ ਹੈਗਾ ਆਕਾਸ਼ ਸਿੰਘ ਉਰਫ ਅਸ਼ ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਇਹਦੇ ਖਿਲਾਫ ਚਾਰ ਕੇਸ ਦਰਜ ਹੈ ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹ ਮੇਰੇ ਨਾਲ ਤਿੰਨ ਲੜਕੇ ਹੋ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਉਹਦੇ ਸੁਨ ਵਿੱਚ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਹੈ ਔਰ ਇਹਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਹੈ ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋ ਨੇ ਉਹ ਤਨਤਨ ਡਿਸਟ੍ਰਿਕਟ ਨੂੰ ਭੁਗਤਾਨ ਕਰਦੇ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨੂੰ ਨੋਮਿਨੇਟ ਕਰ ਲਿਆ ਹੈ ਅਸੀਂ ਤਨਤਨ ਵਿੱਚ ਇਸ ਤੇ ਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਫਟਕਲ ਇਸ ਵੀ ਨਹੀਂ ਨਹੀਂ ਆਈ ਸੀ ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਚ ਕੀਤਾ ਸੀ ਕੇਸ ਇਸ ਤੋਂ ਕੰਤ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀ इवन ਜਿਹਨਾਂ ਲੋਕਾਂ ਨੇ ਉਹਨੂੰ ਪਨਾ ਦਿੱਤੀ ਸੀ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀ ਇਸ ਤੋਂ ਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹਨਾ ਕਿ ਇਹ ਤੋਂ ਲਾਵਾ ਦੂ ਕਲਾਂ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਬੰਦੀਆਂ ਸਾਨੂੰ ਟੇਸ ਗਈਆਂ ਸੀ ਜਿਹੜਾ ਵੀ ਬੰਬੀਹਾ ਗੈਂਗ ਨੂੰ ਦੱਸਿਆ ਸੀ ਕਿ ਵੀ ਅਸੀਂ ਬੰਬੀਹਾ ਗੈਂਗ ਤੋਂ ਹੋਣਦੇ ਆਂ ਔਰ ਪੈਸੇ ਦੀ ਜਮਾਤ ਕੀਤੀ ਸੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤੋਂ ਉਹ ਨਹੀਂ ਉਹ ਬੁਲੂਸ ਪਾਈਆਂ ਗਈਆਂ ਇੱਕ ਸ਼ਾਜ਼ਾ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਆ ਲਾਈ ਸੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ 라ਹੀ ਇਹਨਾਂ ਨੇ ਲੈ ਕੇ ਤੇ ਸਿਕਾਇਤ ਕੀਤੀ ਹੈਗੀ ਹੈ ਜਿਹੜਾ ਕਿ ਲਖਵੀ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹਨਾਂ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਉਹਨਾਂ ਤੇ ਅਸੀਂ ਰਿਪੋਰਟ ਕਰ ਰਹੇ ਹਾਂ ਜਿਹੜੀਆਂ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਨੇ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈ ਕਿ ਉਹਨੂੰ ਕੈਚ ਕਰ ਲਵਾਂਗੇ ਸਾ ਜਿਹੜਾ ਨੋਜਵਾ ਫੜਿਆ ਇਹਦੇ ਕੋਈ ਹਥਿਆਰ ਬਰਾਮਦ ਹੋਇਆ ਜਿਹਦੇ ਦਾ ਫਾਈਲਿੰਗ ਕੀਤੀ ਨੇ ਇਹਦੇ ਕੋਲ ਨਾ ਹਥਿਆਰ ਨਹੀਂ ਹੈਗਾ ਪਰ ਇਹਦੇ ਦੇ ਦੂਸਰੇ ਬੰਦੇ ਆ ਜਿਹਦੇ ਨਾਲ ਦੇ ਨੇ ਜਿਹਦਾ ਕੰਮ ਵਾਕੀ ਕਰਨਾ ਸੀਗਾ ਔਰ ਇਹਨੇ ਖਲਾਅ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੀ ਨਾਨੀ ਦੇ ਘਰ ਮੇਰਵਾ ਪਿੰਡ ਹੈਗਾ ਤੁਹਾਡੀ ਸਾਰੇ ਉੱਥੇ ਰੱਖਿਆ ਉਹਨਾਂ ਨੂੰ ਔਰ ਆ ਸਾਰੀ ਰੱਖੀ ਕਰਕੇ ਉਹਨੂੰ ਦੱਸਿਆ ਹਾਂਜੀ ਤੱਕ ਵੱਡੇ ਵੱਡੇ ਗੈਸਟਰ ਦੇ ਸੰਪਰਕ ਚ ਕਿਦਾਂ ਆਏ ਜਸਰ ਇਹ ਜਿਹੜਾ ਇੱਕ ਮੇਨ ਬੰਦਾ ਤਰਨਤਾਨ ਦਾ ਹੈਗਾ ਉਹਦੇ ਨੈਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਰਨਤਾਨ ਦਾ ਰਹਿਣ ਵਾਲਾ ਬੰਦਾ ਜਿਹੜਾ ਗੰਡਾ ਜਿਹਨੂੰ ਕਹਿੰਦੇ ਸੀ ਉਹ ਵੀ ਤਰਨਤਾਨ ਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਰਨਤਾਨ ਦਾ ਰਹਿਣ ਵਾਲਾ ਜਿਹੜਾ ਬੰਦੇ ਸੀ ਨੌਂਗੇ ਇਹ ਪੈਸੇ ਵਾਸਤੇ ਕਰਦੇ ਸਾਰਾ ਕੰਮ ਜੀ ਇਹ ਨੂੰ ਥੋੜੇ ਬੋਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਜਿਹੜੇ ਜਿਹੜਾ ਮੇਨ ਬੰਦਾ ਜੋ ਛੜੇ ਨਟ ਰਚਾ ਤਾਂ ਪਤਾ ਲੱਗੂਗਾ ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹਨੂੰ 7000 ਰੁਪਏ ਦਿੱਤਾ ਸੀ ਸਰ ਜੀ ਉਹਨਾਂ ਨੇ ਬਾਕੀ ਉਹਨੂੰ ਇਹ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਉਹ ਪਰਿਵਾਰਕ ਜਿਹੇ ਵੀ ਸਰ ਪੂਰੀ ਦਹਿਸ਼ਤ ਆ ਕਿਉਂਕਿ ਲਗਾਤਾਰ ਕਾਲ ਆ ਰਹੀ ਹੈ ਕੀ ਕਰਨੇ ਚਾਹੀਦੇ ਆ ਉਹ ਪਰਿਵਾਰਕ ਅਸੀਂ ਤਾਂ ਇਹੇ ਤੋਂ ਤੁਹਾਡੇ ਵੀ ਮਾਦਨ ਦਾਹੀ ਉਪਰ ਅਪੀਲ ਕਰਾਂਗੇ ਜੇ ਤੁਹਾਡੇ ਕੋਈ ਗੱਲ ਇਹਦੀ ਗੱਲ ਹੋ ਕਿਸਾਉਂਦੀ ਹੈ ਇੰਮੀडिएटली ਸਾਨੂੰ ਦੱਸੋ ਜਿੱਦਾਂ ਸਾਡੇ ਤਿੰਨ ਕਾਲਾਂ ਡੀਟੇਲਸ ਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੂ ਤੇ ਫ੍ਰੌਮ ਟੈਕਸ਼ਨ ਕਰਦੇ ਹੋਏ ਬੰਦੇ ਜਿਹੜੇ ਨਾਮਿਨੇਟ ਕੀਤੇ ਅਰੈਸਟ ਕੀਤੇ ਹੋਏਗੇ ਦੋ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਸੀ ਉਹ ਵੀ ਤੁਹਾਨੂੰ ਦੱਸਿਆ ਹੈਗਾ ਉਹ ਵੀ ਅਸੀਂ ਵੈਰੀਫਾਈ ਕੀਤੇ ਲੀਏ ਦੰਦ ਦੀ ਲੋੜ ਨਹੀਂ ਹੈਗੀ ਇਹੋ ਮੈਂ ਪੈਡਲਰ ਤਾਈ ਬੰਦੇ ਨੇ ਜਿਨ੍ਹਾਂ ਨੂੰ ਇਹੋ ਵਰਤ ਲੈਂਦੇ ਹੈਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਵਾਲੇ ਜਿਹੜੀ ਸੁਲਤਾਨਪੁਰ ਲੋਧੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਨਸਪੈਕਟਰ ਸੀਏ ਵੈਪੇ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋ ਰਿਹਾ ਬਹੁਤ ਜਲਦੀ ਇਹਨੂੰ ਅਸਿਕਟਿਸ ਦਿੱਤਾ ਹੈ ਬਾਕੀ ਹਰ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਗੱਲ ਆਈ ਹੈ ਤਾਂ ਤੁਰੰਤ ਸਾਨੂੰ ਦੱਸੋ ਅਸੀਂ ਉੱਤੇ ਹੋਰ ਹੀ ਉੱਤੇ ਐਕਸ਼ਨ ਲਵਾਂਗੇ ਔਰ ਉਹਨੂੰ ਟੈਸਟ ਕਰਾਂਗੇ ਕਿਸੇ ਨੂੰ ਘਬਰਾਉਂਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਨਾਲ ਥੈਂਕ ਯੂ